ਤੇ ਲਓ ਜੀ, ਅੱਜ ਸਾਡੇ ਘਰੇ ਬਣਨ ਲੱਗੀ ਹੈ ਖੀਰ।
ਗਾਜਰਾਂ ਦੀ ਖੀਰ।
ਹਾਂ, ਗਾਜਰਾਂ ਦੀ ਖੀਰ। ਤੇ ਇਹ ਜ਼ਿੰਮਾ ਆਪਾਂ ਨੇ ਸੌਂਪਿਆ ਗਗਨ ਨੂੰ।
ਗਾਜਰ ਦੀ ਖੀਰ ਬਣ ਰਹੀ ਹੈ।
ਹਾਂ, ਮੰਨ ਰਹੀ ਹੈ। ਇਹ ਜ਼ਿੰਮਾ ਗਗਨ ਨੂੰ ਸੌਂਪਿਆ ਹੋਇਆ ਸੀ ਨੇ ਵੀ ਅੱਜ ਗਗਨ ਨੇ ਬਣਾਉਣੀ ਹੈ ਗਾਜਰਾਂ ਦੀ ਖੀਰ।
ਹੋਰ ਮੌਸਮ ਖਰਾਬ ਜਿਹਾ ਹੀ ਹੈ।
ਖਾ ਲਓ ਮੇਰੇ ਵੀਰ ਗਾਜਰਾਂ ਦੀ ਖੀਰ, ਖਾ ਲਓ ਮੇਰੇ ਵੀਰ। ਤੇ ਅਮਨ ਕੀ ਕਰਦੀ ਪਈ ਹੈ?
ਉਹ ਲੱਗੀ ਬੇਟਾਈਮੀ ਸਫਾਈਆਂ ਕਰਨ ਹੁਣ।
ਹਾਂ, ਸਹੀ ਗੱਲ ਆ। ਕਿੱਥੇ ਹੈ? ਇਧਰ ਸਫਾਈ ਅਭਿਆਨ ਚੱਲ ਰਿਹਾ।
ਇਹ ਆਪਣੇ ਕੋਲ ਰੱਖ।
ਕਿੱਥੇ ਹੈ ਮਾਲਕੋ?
ਆਹ ਕੀ ਮਾਲਕੋ।
ਸਫਾਈ ਅਭਿਆਨ ਚੱਲ ਰਿਹਾ ਅੱਜ ਹੈ।
ਹਾਂਜੀ, ਦੱਸੋ ਕਿੱਥੇ ਮਾਲਕੋ?
ਸਪੀਚਲੈਸ।
ਗਾਣਾ ਕਿਹੜਾ ਸੀ ਉਹ?
ਕਿਹੜਾ?
ਹਾਂਜੀ, ਤੇ ਦੱਸੋ ਕਿੱਥੇ ਮਾਲਕੋ, ਅਸੀਂ ਤੇਰੇ ਦਿਲ 'ਚ ਕੁੜੇ ਹੈ, ਅਸੀਂ ਝਾੜੂ ਲਾਉਂਦੇ ਕੁੜੇ।
ਹਾਂ ਹਾਂ
ਲਓ ਪ੍ਰਧਾਨ ਸਾਹਿਬ,
ਹੂੰ ਗਿਫਟ ਲੈ।
ਗਿਫਟ ਤੇ ਲਓ ਚਾਹ ਤਰੋ ਜਾ ਕੇ।
ਅੱਛਾ, ਹਾਂ, ਪੱਤੀ ਆ ਪਈ ਹੈ।
ਕਹਿੰਦੇ ਪੱਤੀ ਮੁੱਕ ਗਈ, ਪੱਤੀ ਮੁੱਕ ਗਈ। ਪੱਤੀ ਰਾਤ ਵਾਲੇ ਡੱਬੇ ਚੋਂ ਕੱਢੀ ਤੇ ਫਿਰ ਪਤਾ ਲੱਗਾ ਕਿ ਪੱਤੀ ਆ ਪਈ।
ਹੂੰ ਅੱਜ ਇੱਕ ਚੀਜ਼ ਤੈਨੂੰ ਦੱਸਣੀ ਹੈ ਮਨ।
ਹੂੰ।
ਅੱਜ ਨਾ ਮੈਨੂੰ ਸੁਰਿੰਦਰ ਭਾਈ ਦਾ ਸਵੇਰੇ ਸਵੇਰੇ ਫੋਨ ਆ ਗਿਆ ਦਸ ਗਿਆਰਾਂ ਵਜੇ।
ਅੱਛਾ।
ਹਾਂ, ਉਹਨਾਂ ਨੇ ਇੱਕ ਗੱਲ ਕਹੀ ਹੈ ਬਹੁਤ ਵਧੀਆ, ਉਹ ਆਪਾਂ ਨੂੰ ਪਤਾ ਹੀ ਨਹੀਂ ਲੱਗੀ ਹੈਗੀ।
ਅੱਛਾ ਜੀ। ਫੇਰ ਹੁਣ
ਉਹ ਮੈਂ ਤੈਨੂੰ ਦੱਸੂਗਾ ਥੋੜ੍ਹੇ ਟਾਈਮ ਤੱਕ।
ਲੈ ਥੋੜੇ ਟਾਈਮ ਤੱਕ ਕਿਉਂ?
ਹਾਂ, ਮੈਂ ਮਾੜਾ ਪਰਨਾ ਪੁਰਨਾ ਬੰਨ੍ਹ ਲਾਂ ਅਤੇ ਮੈਂ ਤਿਆਰ ਹੋ ਜਾ ਅਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਆਪਾਂ ਬੁਲਾ ਦਈਏ ਪਹਿਲਾਂ ਨਾ, ਉਹ ਤੋਂ ਬਾਅਦ ਫਿਰ ਆਪਾਂ ਗੱਲ ਸ਼ੁਰੂ ਕਰਾਂਗੇ ਉਹ, ਠੀਕ ਹੈ?
ਫੇਰ ਦੱਸਣੀ ਹੈ। ਠੀਕ ਹੈ। ਠੀਕ ਹੈ। ਹਾਂ ਬਿਲਕੁਲ।
ਅਤੇ ਨਾਲੇ ਆਪਾਂ ਹੁਣ ਚਾਹ ਬਣਾ ਲਈਏ।
ਜੇ ਕੋ ਚਾਹ ਚਾਹ ਪਿਆ ਦੋ ਖੱਡੇ ਜਿਹੇ ਵਾਲੀ।
ਹਾਂ, ਠੀਕ ਹੈ। ਅਤੇ ਇੱਕ ਫਤਿਹ ਦਾ ਫਰੈਂਡ ਆਇਆ ਨਵਾਂ ਇੱਕ ਹੋਰ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਡੇ ਸ- ਭੈਣ ਭਰਾਵਾਂ ਨੂੰ।
ਸਹੀ ਗੱਲ।
ਹਾਂ, ਅਤੇ ਇਹ ਹੈਗਾ ਫਤਿਹ ਅਤੇ ਇਹ ਹੈਗਾ ਜੋਤ। ਅਤੇ ਪੁੱਤ ਤੇਰਾ ਨਾਂ ਕੀ ਹੈ?
ਮੇਰਾ ਰਿਦਮਨ ਰਿਦਮਨ ਰਿਦਮਨ
ਹੈਂ? ਰਧੂਮਨ ਹੈ ਦੋਤਾ ਆ, ਸਹੀ ਗੱਲ ਆ। ਇਹ ਫਤਿਹ ਦਾ ਫਰੈਂਡ ਵੀ ਹੈ ਨਾ। ਤੇਰਾ ਨਾਮ ਨਹੀਂ ਪੁੱਤ ਮੈਨੂੰ ਪਤਾ ਲੱਗਾ ਕੀ ਬੋਲਿਆ।
ਰਿਦਮਨ।
ਆਏ ਹਾਏ, ਰਿਦਮ ਪੁੱਤ, ਰਿਦਮ। ਰਿਦਮ ਕਿਹਨੂੰ ਕਹਿੰਦੇ ਨੇ? ਹੂੰ ਰਿਦਮ ਕਹਿੰਦੇ ਨੇ ਮਿਊਜ਼ਿਕ ਨੂੰ, ਹਨਾ?
ਹਾਂਜੀ।
ਤੇਰੀ ਕੋਇਲ ਵਰਗੀ ਆਵਾਜ਼ ਹੈ ਤੇਰੀ ਊਂ। ਸਹੀ ਗੱਲ ਨਾ? ਸੁਣਾ ਦੇ ਗਾਣਾ ਫਿਰ ਇੱਕ, ਸੁਣਾ ਦੇ ਗਾਣਾ। ਤੇਰੀ ਮੰਮੀ ਨੇ ਕਿਸੇ ਨੇ ਗੱਲ ਨਾਲ ਹੀ ਰੱਖਿਆ ਤੇਰਾ ਨਾਂ ਰਿਦਮ।
ਰਿਦਮਨ।
ਰਿਦਮਨ, ਹਾਂ ਉਹੀ ਰਿਦਮਨ ਹੈ ਨਾ। ਸੁਣਾ ਦੇ ਫਿਰ ਰਿਦਮ ਵਾਲਾ ਗਾਣਾ ਸੁਣਾ ਦੇ ਫਿਰ ਕੋਈ। ਹੈ ਨਹੀਂ ਆਉਂਦਾ ਨਹੀਂ? ਹੁਣ ਫਿਰ ਤੁਸੀਂ ਕੀ ਖੇਡੋਗੇ?
ਵਿਹੜੇ 'ਚ ਖੇਡਣਾ, ਬਾਹਰ ਨਹੀਂ ਜਾਣਾ। ਚੰਗਾ ਪੁੱਤ।
ਉਹੀ
ਪਤਾ ਨਹੀਂ ਹੈ ਤਾਂ ਇਹ ਕੱਪੜੇ ਬਦਲ ਕੇ ਦੱਸੂਗਾ।
ਨਾ ਪੁੱਤ, ਪਿੱਛੇ ਨਾ ਪਾਣੀ ਖੜਾ ਹੈ।
ਕੱਪੜੇ ਬਦਲੂਗਾ ਇਹ ਕੁਛ ਉਹ ਨਹੀਂ ਡਿਸਾਈਡ ਨਹੀਂ ਕੀਤਾ ਵੀ ਕਿਹੜਾ ਹੈ ਨਾ, ਕਿਹੜਾ ਗੇਮ ਖੇਡਣੀ ਆਪਾਂ ਨੇ,
ਗਿਆ ਸੀ ਸਾਨੂੰ ਮੈਂ ਘਰੇ ਬਾਹਰ।
ਬਾਹਰ ਜਾਇਓ, ਵਿਹੜੇ 'ਚ ਚਲਾ ਲਿਓ।
ਪਤਾ ਨਹੀਂ ਹਜੇ।
ਮਮਾ ਕੱਪੜੇ ਬਦਲ ਲੈਣੇ।
ਮੈਂ ਬਾਹਰ ਪਾਣੀ ਆ ਕੱਪੜੇ ਖੜ ਜਾ।
ਹਾਂਜੀ,
ਆ ਗੱਡੀ ਦੇ ਗੱਦੇ ਚਾਹੀਦੇ ਨੇ ਡਾਕਟਰ, ਗੱਲ ਸੁਣ।
ਕਿਹੜੇ ਗੱਦੇ?
ਆ ਵਾਲੀਆਂ
ਗੱਦੇ ਰੱਖ ਲਓ ਯਾਰ, ਕਦੇ ਕੰਮ ਆ ਜਾਂਦੇ, ਕੰਮ ਆ ਜਾਣਗੇ ਕੋਈ ਨਹੀਂ।
ਉਹਦੇ ਮਗਰ ਟੰਗ ਦੋ ਯਾਰ। ਨਾਲੇ ਆਹ ਜਿਹੜੀ ਡਾਕਟਰਾਂ ਦੀ ਰਿਪੋਰਟਾਂ ਇਹ ਕੀ ਕਰਨੀਆਂ ਹੁਣ?
ਸਾਂਭ ਲਓ ਯਾਰ, ਕਈ ਵਾਰ ਲੋੜ ਪੈ ਜਾਂਦੀ ਹੈ।
ਆਹ ਕੱਲ ਨੂੰ ਲੋੜ ਪਵੇ।
ਉਹ ਨ- ਇਹ ਪਤਾ ਹੁੰਦਾ ਹੈ।
ਵੇ ਨੰਗੇ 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 ਕਰੀ ਤੇ ਇਹ ਤੇ ਕੱਚ ਦੇ ਅੰਦਰ।
ਓਏ ਚੱਲ ਬਾਰੇ।
ਉਹੀ ਬਸ ਡੰਗਰ ਬਦਤਮੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਖੀਰ ਦੀ ਤਿਆਰੀ ਚੱਲ ਰਹੀ ਹੈ, ਬਸ ਚੱਲਣ ਵਾਲੀ, ਕੰਮ ਸਟਾਰਟ ਹੋਣ ਵਾਲਾ ਹੈ। ਤੇ ਇੱਧਰ ਆਪਾਂ ਧਰਤੀ ਚਾਹ, ਤੇ ਚਾਹ ਪੀ ਕੇ ਫਿਰ ਦਵਾ ਦਵ ਕੰਮ ਜਿਹੜਾ ਵੀ ਹੈਗਾ ਚੱਲ ਸੋ ਚੱਲ ਹੋਊਗਾ। ਤੇ ਇੱਕ ਜਿਹੜੀ ਤੁਹਾਨੂੰ ਚੀਜ਼ ਤੁਹਾਨੂੰ ਦੱਸਣੀ ਨਾ ਵਾ ਨਾ, ਜਿਹੜੀ ਮੈਂ ਡਿਸਕਸ ਕੀਤੀ ਹੈ, ਉਹ ਤੁਹਾਡੇ ਨਾਲ ਵੀ ਕਰਨੀ ਹੈ। ਤੁਹਾਨੂੰ ਵੀ ਦੱਸੂਗਾ ਮੈਂ ਕੀ ਚੀਜ਼ ਹੈ ਉਹ। ਤੇ ਸਾਡੇ ਸੁਰਿੰਦਰ ਭਾਜੀ ਕੈਨੇਡਾ ਤੋਂ, ਉਹਨਾਂ ਨੇ ਮੈਨੂੰ ਇੱਕ ਸਵੇਰੇ ਸਵੇਰੇ ਇੰਨਾ ਵਧੀਆ ਸਰਪ੍ਰਾਈਜ਼ ਦਿੱਤਾ ਅਤੇ ਇੰਨੀ ਵਧੀਆ ਗੱਲ ਦੱਸੀ, ਅਤੇ ਭਾਜੀ ਆਪ ਵੀ ਭਾਵੁਕ ਹੋ ਗਏ ਅਤੇ ਮੈਨੂੰ ਵੀ ਭਾਵੁਕ ਕਰਤਾ ਉਹਨਾਂ ਨੇ। ਅਤੇ ਤੁਹਾਨੂੰ ਜਲਦੀ ਹੀ ਦੱਸਾਂਗੇ, ਹੈ ਨਾ। ਥੋੜ੍ਹਾ ਆਪਾਂ ਚਾਹ ਪੀ ਲਈਏ ਪਹਿਲਾਂ, ਚਾਹ ਪੀ ਕੇ ਕਾਇਮ ਹੋ ਜਾਈਏ, ਫਿਰ ਉਹ ਤੋਂ ਬਾਅਦ ਤੁਹਾਡੇ ਨਾਲ ਮਿਲਦੇ ਹਾਂ। ਉਹਨਾਂ ਚਿਰ ਅਮਨ ਵੀ ਵਿਹਲੀ ਹੋ ਜੂਗੀ, ਠੀਕ ਹੈ ਕਿ ਨਹੀਂ?
ਹਾਂਜੀ ਬਿਲਕੁਲ ਪ੍ਰਧਾਨ ਜੀ, ਬਿਲਕੁਲ, ਕਿਉਂ ਨਹੀਂ।
ਹੂੰ ਅਮਨ ਐਕਸਾਈਟਡ ਹੈ ਪੂਰੀ ਵੀ ਹਾਂ ਮੈਨੂੰ ਦੱਸ ਗੱਲ ਪਤਾ ਲੱਗੇ ਕੀ ਗੱਲ ਹੈ ਨਾ। ਗੱਲ ਹੀ ਐਕਸਾਈਟਡ ਵਾਲੀ ਅਮਨ ਉਹ।
ਅੱਛਾ ਜੀ, ਦੱਸ ਜੇ ਕੋਈ ਗੱਲ ਦਮ ਨਾ ਹੋਇਆ ਤੇ ਪ੍ਰਧਾਨ ਤੁਹਾਡੀ ਖੈਰ ਨਹੀਂ, ਤੁਸੀਂ ਇਹ ਹਿਸਾਬ ਲਾ ਲਿਓ ਚੰਗਾ।
ਹਾਂ, ਚੱਲ ਠੀਕ ਹੈ, ਚਾਹ ਪੀ ਲੈ। ਕੋਈ ਨਾ, ਉਹ ਟਾਈਮ ਦੱਸੂਗਾ।
ਹਾਂ ਹਾਂ, ਟਾਈਮ ਦੱਸੂਗਾ।
ਔਰ ਜੇ ਗੱਲ 'ਚ ਵਜਨ ਹੋਇਆ ਫੇਰ?
ਇਹ ਵਜਨ ਹੋਇਆ ਫਿਰ ਤੁਹਾਡੇ ਪੈਰੀ ਹੱਥ ਲਾਉਂਗੀ ਮੈਂ। ਹਾਂ ਹਾਂ, ਸਾਰੇ ਸਾਹਮਣੇ।
ਪੱਕੀ ਗੱਲ ਹੈ? ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਵਲੌਗ ਦੇ ਵਿੱਚ।
ਫੇਰ ਉਹਦੇ ਨਾਲ ਕੀ ਹੋ ਜਾਊਗਾ?
ਠੀਕ ਹੈ। ਉਹਦਾ ਇਹ ਹੁੰਦਾ ਵੀ ਠੀਕ ਬਸ ਵੀ ਹਾਂ, ਮੈਂ ਆਪਣੀ ਜ਼ੁਬਾਨ ਦੀ ਪੱਕੀ ਰਹੀ ਮੈਂ।
ਹੈਂ?
ਹਾਂ ਜੀ, ਮੈਂ ਆਪਣੀ ਜ਼ੁਬਾਨ ਤੇ ਪੱਕੀ ਰਹੀ ਕਿ ਮੈਂ ਕਿਹਾ ਸੀ ਮੈਂ ਪੈਰੀ ਹੱਥ ਲਾਉਂਗੀ।
ਅੱਛਾ, ਉਹਦੇ ਨਾਲ ਕੀ ਹੋ ਜਾਊਗਾ?
ਹਾਂ, ਹੋਰ ਜੇ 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 ਨਾ ਗੱਲ ਚ ਵਜਨ ਹੋਇਆ ਫਿਰ ਤੁਸੀਂ ਮੇਰੇ ਪੈਰੀ ਹੱਥ ਲਾਉਣੇ ਆ।
ਅੱਛਾ, ਚੱਲ ਦੇਖਦੇ ਹਾਂ, ਸਮਾਂ ਦੱਸੇਗਾ।
ਹਾਂ ਠੀਕ ਹੈ। ਹਾਂ, ਦੇਖਣਾ ਕੀ ਹੈ ਬਸ ਸਮਾਂ ਦੱਸਿਆ। ਕੋਈ ਗੱਲ ਨਹੀਂ ਪੁੱਤਰ, ਕਿਤੇ ਮਾਫੀ ਨਾ ਨਾ ਮੰਗ ਲੈ ਮੰਮੀ ਵਾਂਗੂ, ਪੁੱਤਰ ਇੱਕ ਵਾਰ ਮਾਫੀ ਦੇ ਦੋ, ਮੁੜ ਕੇ ਨੀ ਗਲਤੀ ਕਰਦੀ ਹੈ।
ਹੂੰ ਹਾਂ
ਕਿੱਸਾ ਵੀ ਤੁਹਾਨੂੰ ਦੱਸਾਂਗੇ ਕਿਸੇ ਦਿਨ ਵੀ ਮਾਫੀ ਵਾਲਾ ਕਿੱਸਾ ਕੀ ਸੀ।
ਹਾਂ
ਇਹ ਬੜਾ ਮਸ਼ਹੂਰ ਕਿੱਸਾ ਸਾਡੇ ਘਰ ਦੇ ਵਿੱਚ, ਜਦੋਂ ਕੋਈ ਗੱਲ ਹੁੰਦੀ ਅਸੀਂ ਭੱਜ ਕੇ ਕਹਿੰਦੇ ਪੁੱਤਰ ਇੱਕ ਹਾਂ ਨਹੀਂ ਆਹ ਕਾਬੂ ਵਾਲਾ ਥੱਲੇ, ਪਰ ਪੁੱਤਰ ਇੱਕ ਵਾਰ ਮਾਫੀ ਦੇ ਦੋ।
ਹਾਂ, ਜਦੋਂ ਮੰਮੀ ਦੀ ਯਾਦ ਆਉਂਦੀ ਨਾ, ਅਸੀਂ ਇਹ ਗੱਲ ਪੱਕਾ ਜ਼ਰੂਰ ਕਰਦੇ ਹਾਂ ਵੀ ਇੱਕ ਵਾਰੀ ਮਾਫੀ ਦੇ ਦਿਓ। ਤੇ ਚਲੋ ਜੀ, ਆਪਾਂ ਚਾਹ ਦੇਖੀਏ ਨਾ, ਚਾਹ ਆਪਣੀ ਉਬਲ ਉਬਲ ਕਮਲੀ ਹੋ ਗਈ ਵੀ ਚਾਹ ਮੇਰੀ ਰਿਜ ਰਿਜ ਕਮਲੀ ਹੋਈ।
ਹਾਂ, ਤੇ ਲੈ ਕੇ ਹਾਂ,
ਤੇ ਚਾਹ ਆਪਾਂ ਬਣਾ ਲਈਏ, ਚਾਹ ਪੀ ਲਈਏ ਪਹਿਲਾਂ, ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਤੇ ਆ ਜਾਓ ਮੇਰੇ ਪਿਆਰੇ ਪਿਆਰੇ ਮੇਰੀ ਫੈਮਿਲੀ ਮੈਂਬਰੋ, ਤੁਹਾਨੂੰ ਇੱਕ ਅੱਜ ਮਜ਼ੇ ਦੀ ਚੀਜ਼ ਦੱਸੀਏ ਕਿ ਸੁਰਿੰਦਰ ਭਾਜੀ ਨੇ ਕੀ ਆਪਾਂ ਨੂੰ ਕਿਹਾ ਨਾ ਤੇ ਕਿਉਂ ਇਮੋਸ਼ਨਲ ਹੋਏ ਨੇ।
ਭੱਜ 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 ਚੱਲੀਏ। ਸਾਥੀਓ, ਮਜ਼ੇ ਜੀ। ਵੀਡੀਓ ਔਨ ਕੀਤੀ ਕਿ ਨਹੀਂ? ਨਹੀਂ ਹੁਣ ਮੈਂ ਕਿਤੇ ਨਹੀਂ ਸੀ ਹੁਣ ਤਾਂ।
ਔਨ ਹੈ, ਔਨ ਹੈ, ਔਨ ਹੈ। ਤੇ ਜਿਵੇਂ ਤੁਹਾਨੂੰ ਪਤਾ ਨਾ, ਆਪਣੇ ਕੋਲੇ ਗੱਡੀ ਹੈਗੀ ਹੈ ਪੀ ਬੀ ਚੁਤਾਲੀ ਸੀ ਸੰਤਾਲੀ ਤਰਤਾਲੀ ਨਾ, ਹਨਾ?
ਹਾਂ। ਹੂੰ
ਤਾਂ ਹੁਣ ਮੈਨੂੰ ਇੱਕ ਚੀਜ਼ ਹੋਰ ਦੱਸੋ ਵੀ ਆਪਾਂ ਨੂੰ ਹੁਣ ਆਪਾਂ ਨੇ ਲਈ ਹੈ ਸਕਾਰਪੀਓ ਐਨ, ਸਭ ਨੂੰ ਪਤਾ ਹੈ ਭੈਣ ਭਰਾਵਾਂ ਨੂੰ ਨਾ, ਤੇ ਇਹਦਾ ਵੀ ਆਪਾਂ ਨੰਬਰ ਸੇਮ ਹੀ ਹੈ, ਸੰਤਾਲੀ ਤਰਤਾਲੀ ਨੰਬਰ ਹੈ ਨਾ।
ਹੂੰ ਹੂੰ
ਤੇ ਪੀ ਬੀ ਤੇਰਾਂ ਬੀ ਡਬਲਯੂ ਦਾ ਕੀ ਮਤਲਬ ਹੈ? ਤੇ ਸੰਤਾਲੀ ਤਰਤਾਲੀ ਤਾਂ ਇਹ ਆਪਣਾ ਹੈਗਾ ਹੀ ਲੱਕੀ ਨੰਬਰ ਹੀ ਆਪਣਾ ਨਾ। ਇਹ ਕੀ ਖਾਸੀਅਤ ਹੈ ਇਸ ਸਾਰੇ ਨੰਬਰ ਦੇ ਵਿੱਚ?
B M W ਤਾਂ ਨਹੀਂ ਕਿਤੇ
ਲੈ, ਉਹੀ ਤੁੱਕਾ ਮਾਰ ਦਿੰਦੇ ਤੁੱਕਾ।
ਆਉਣ ਵਾਲੇ ਸਮੇਂ 'ਚ ਬੀ ਵੀ ਆਉਣ ਵਾਲੇ ਸਮੇਂ 'ਚ B M
B for Bassi, W for Waheguru.
ਹਾਂ,
ਨਹੀਂ, ਆਉਣ ਵਾਲੇ ਸਮੇਂ 'ਚ B M W ਲੈਣ ਦਾ ਇਰਾਦਾ ਬਣ ਜੇ।
ਤੁੱਕੇ ਨਾ ਮਾਰੋ, ਸਹੀ ਸਹੀ ਦੱਸੋ।
ਨਹੀਂ ਯਾਰ, I don't know.
ਮਤਲਬ ਮਤਲਬ ਕੀ ਨੰਬਰ ਦਾ?
ਹਾਂ ਵੀ ਇਹ ਨੰਬਰ ਖਾਸ ਕੀ ਹੈ, ਕਿਉਂ ਖਾਸ ਹੈ ਨੰਬਰ ਇਹ ਆਪਣੇ ਵਾਸਤੇ ਸਕਾਰਪੀਅਨ ਦਾ?
ਨਹੀਂ, ਭਾਜੀ ਨੇ ਮਤਲਬ ਦੱਸਿਆ ਸੀਗਾ ਇਹਦਾ।
ਹਾਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਮੈਂ ਪਰ ਕਦੇ ਇਹ ਚੀਜ਼ ਸੋਚੀ ਨਹੀਂ ਹੈਗੀ,
ਅੱਛਾ,
ਹਨਾ?
ਨਹੀਂ, ਅਸੀਂ ਜੇ- ਪਤਾ ਕਿ ਕਈ ਵਾਰ ਆਪਾਂ ਵੀਡੀਓ ਸ਼ੂਟ ਕਰਦੇ ਤਾਂ ਸਾਨੂੰ ਉਹਨਾਂ ਗੱਲਾਂ ਦਾ ਨਹੀਂ ਪਤਾ ਲੱਗਦਾ ਕਿ ਜਦੋਂ ਦੂਸਰਾ ਕੋਈ ਭੈਣ ਭਰਾ ਵੇਂਦਾ ਨਾ, ਉਹਨਾਂ ਨੂੰ ਜ਼ਿਆਦਾ ਪਤਾ ਲੱਗਦਾ ਸਾਡੀਆਂ ਕਮੀਆਂ ਦਾ, ਸਾਡੀਆਂ ਅੱਛਾਈਆਂ ਦਾ, ਸਾਡੀਆਂ ਬੁਰਾਈਆਂ ਦਾ, ਹਨਾ।
ਆਪਾਂ ਨੂੰ ਨਹੀਂ ਪਤਾ ਹੁੰਦਾ।
ਹੂੰ
ਤੇ ਹੁਣ ਬਸ ਮੈਨੂੰ ਤਾਂ ਇਹ ਸੀ, ਮੈਂ ਕਿਹਾ ਉਹਦਾ ਸੀ ਏ ਕੁਛ ਆਪਣਾ ਇਦਾਂ ਨੰਬਰ ਤੇ ਇਹਦਾ ਬੀ ਡਬਲਿਊ, ਮੈਂ ਕਿਹਾ ਤੇ ਮੈਂ ਕਿਹਾ ਸ਼ਾਇਦ ਹੋ ਸਕਦਾ ਕਿ ਸੇਮ ਹੋ ਜਾਂਦਾ ਵੀ ਸੀ ਏ ਦੇ ਵਿੱਚ ਵੀ ਹੁੰਦਾ ਸਾਰਾ ਕੁਝ, ਪਰ ਸੇਮ ਤਾਂ ਨਹੀਂ ਸਾਰਾ ਕੁਝ ਹੁੰਦਾ ਨਾ।
ਹੂੰ ਨਹੀਂ, ਸਾਰਾ ਸੇਮ ਹੀ ਹੁੰਦਾ ਹੈਗਾ, ਠੀਕ ਹੈ ਨਾ?
ਹੂੰ
ਆਪਣੀ ਉਂਗਲਾਂ ਨੇ ਨਾ, ਤੇ ਇਹ ਵੀ ਸੇਮ ਨਹੀਂ ਹੈਗੀਆਂ।
ਹੂੰ ਪਹਿਲੀ ਵਾਰ ਤੇ ਤੁਸੀਂ ਸਿਆਣੀ ਗੱਲ ਕੀਤੀ।
ਹੂੰ ਚਲੋ ਫਤਿਹ ਮੈਨੂੰ ਦੱਸ, ਫਤਿਹ ਨੂੰ ਪੁੱਛ ਲੈਂਦੇ ਆਪਾਂ, ਫਤਿਹ ਸ਼ਾਇਦ ਕੋਈ ਦੱਸ ਦੇ। ਮੈਨੂੰ ਇਹ ਦੱਸ ਫਤਿਹ, ਇਹ ਜਿਹੜੀ ਆਪਣੀ ਆ ਗੱਡੀ ਹੈ ਸਕੋਰਪੀਓ ਐਨ, ਇਹਦਾ ਜਿਹੜਾ ਨੰਬਰ ਹੈ ਇਹਦੇ 'ਚ ਕੀ ਖਾਸ ਹੈ?
ਓਨਲੀ ਸੰਤਾਲੀ ਤਰਤਾਲੀ ਚ ਕਿ ਸਾਰੇ ਚ ਹੀ?
ਬਰੀਜ਼ਾ ਵਰਗਾ ਨੰਬਰ ਇਹਦਾ, ਬਰੀਜ਼ਾ
ਹੈਂ?
ਮੈਂ ਸੰਤਾਲੀ
ਹਾਂ, ਹੈਂ,
ਵਾਲਾ, ਬਰੀਜ਼ਾ ਨੰਬਰ ਵਰਗਾ।
ਤਰਤਾਲੀ ਚ ਕਿ ਸਾਰੇ ਚ?
ਪਹਿਲਾਂ ਸੁਣ ਤਾਂ ਲੈਣ ਦਿਓ, ਫਤਿਹ ਦੀ ਗੱਲ ਤਾਂ ਸੁਣ ਲੈਣ ਦਿਓ।
ਫਤਿਹ ਕਹਿੰਦਾ ਬਰੀਜ ਵਾਲਾ ਨੰਬਰ ਏ।
ਉਹ ਕਹਿੰਦਾ ਬਸ ਬਰੀਜਾ ਵਾਲਾ
ਹਾਂ
ਹਾਂ,
ਨੰਬਰ।
ਹਾਂ, ਤੇ ਹੁਣ ਤੂੰ ਦੱਸ ਗਗਨ, ਤੂੰ ਕੀ ਕਹਿਣਾ ਚਾਹੁੰਦੀ ਹੈ?
ਮੈਂ ਕਹਿਣ ਡਈ ਆ ਵੀ ਆ ਇੰਨੇ ਕੁ ਨੰਬਰ ਦਾ ਹੀ ਇਕੱਲਾ ਕਹਿ ਰਹੇ ਹੋ ਕਿ ਸਾਰੇ ਚ ਹੀ?
ਸਾਰੇ ਨੰਬਰ ਦਾ, ਸਾਰੇ ਨੰਬਰ ਦਾ।
ਸਾਰੇ ਨੰਬਰ ਦੀ ਤਾਂ ਲਿਖਣੀ ਪਤਾ।
ਹੂੰ
ਤੇਰਾਂ
ਮਤਲਬ ਕਿ ਇਹਦਾ ਕੋਈ ਬਣਦਾ ਅੱਖਰਾਂ ਤੇ ਕੁਝ ਬਣਦਾ ਏ?
ਹਾਂ,
ਬਲਵਿੰਦਰ
ਉਹੀ ਤੁੱਕੇ ਲਾਈ ਹੋ ਬਸ।
ਉਹ ਤੁੱਕੇ ਲਾਉਣੇ ਹੋਰ ਕੀ।
ਹੁਣ ਲਾਸਟ ਚਾਂਸ ਹੈ, ਹੁਣ ਹੁਣ ਲਾਸਟ ਚਾਂਸ ਹੈ ਤੁਹਾਨੂੰ।
ਮੈਂ ਪ੍ਰਧਾਨ ਨੂੰ ਇਹ ਵੀ ਕਿਹਾ, ਮੈਂ ਜਿੱਥੇ ਗੱਲ ਤੇਰੀ ਚ ਬਚਣਾ ਮੈਂ ਤੇਰੇ ਪੈਰੀ ਹੱਥ ਲਾਉਂਗੀ,
ਫਤਿਹ
ਲਾਣੇ ਪੈਣੇ ਫਿਰ।
ਮੈਂ ਜੇ ਨਾ ਹੋਏ ਫਿਰ ਤੁਹਾਨੂੰ ਮੇਰੇ ਹੱਥ ਲਾਉਣੇ ਪੈਣੇ।
ਦੱਸੋ ਆਪਾਂ ਕੀ ਮਤਲਬ ਹੈ ਇਹਦਾ?
ਦੱਸੂਗਾ।
ਭਾਈ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਹੈਂ, ਹਾਰ ਗਏ ਤੁਸੀਂ?
ਹਾਂ, ਹਾਰ ਮੰਨ ਗਏ।
ਮੰਨ ਜੋ ਹਾਰ।
ਮੰਨ ਕੇ ਹਾਰੇ ਚ।
ਬਾਬਾ ਜੀ ਵਾਹਿਗੁਰੂ।
ਬਾਬਾ ਜੀ ਵਾਹਿਗੁਰੂ।
ਮੈਂ ਤਾਂ ਬਸ ਹੀ ਵਾਹਿਗੁਰੂ ਲਾਤਾ।
ਹੈਂ, ਇਧਰ ਆ ਜਾ
ਹੂੰ ਦੱਸੋ।
ਦੱਸੋ ਕੀ ਹੈ? ਦੱਸੋ,
ਹੂੰ ਕਣਕਣ ਦਿਮਾਗ ਲਾ, ਜੇ ਹਾਰਨਾ ਨਹੀਂ ਹੈਗਾ, ਪੈਰੀ ਹੱਥ ਲਾਉਣੇ ਪੈਣੇ।
ਦੱਸੋ, ਹਾਰ ਮੰਨ ਗਏ।
ਫਤਿਹ ਦਾ ਮੰਨ ਗਿਆ, ਫਤਿਹ ਨੇ ਤਾਂ ਹਥਿਆਰ ਛੱਡ ਤੇ।
ਰਹਿਣ ਦੀ, ਹਾਰ ਮੰਨ ਗਏ।
ਤੇਰਾ ਬਚਨ ਵਾਹਿਗੁਰੂ।
ਦੱਸੋ ਕੀ ਹੈ?
ਕੋਲ ਕੋਲ ਕਰੀ ਜਾ।
ਬਾਬਾ ਭਲੀ ਕਰੇ।
ਬਾਬਾ ਭਲੀ ਕਰੇ।
ਦੱਸੋ ਕੀ ਹੈ?
ਦੱਸੂਗਾ ਪੁੱਤ, ਪਹਿਲਾਂ ਮੈਂ ਪੰਮਾ ਨੂੰ ਗੈਸ ਤਾਂ ਕਰ ਲੈਂਦੋ ਕੀ ਚੀਜ਼ ਹੈ।
ਯਾ ਉਹਨਾਂ ਤੋਂ ਗੈਸ ਨਹੀਂ ਆਇਆ ਤੁਸੀਂ ਤੇ।
ਨਹੀਂ, ਹਜੇ ਹਿੰਮਤ ਨਹੀਂ ਹਾਰੇ ਪੁੱਤ, ਉਹ ਹਜੇ ਹਾਰ ਨਹੀਂ ਮੰਨੇ ਹੈਗੇ।
ਅਜੇ ਹਿੰਮਤ ਨਹੀਂ ਆ ਰਹੀ, ਅਸੀਂ ਸਾਰੇ ਹੱਥ ਕੰਡੇ ਫਲਾਣੇ।
ਹੂੰ
ਸਪਿਰਚੁਅਲ ਮੀਨਿੰਗ ਹੈ ਕੋਈ?
ਬੜਾ ਟਾਈਮ ਨਹੀਂ ਅਮਨ ਲਾਉਣਾ ਹੈਗਾ।
ਚੱਲ ਤੁਸੀਂ ਮੇਰੀ ਗੱਲ ਸੁਣੋ, ਹਿੰਟ ਤੇ ਦਿਓ, ਸਪਿਰਚੁਅਲ ਮੀਨਿੰਗ ਹੈ।
ਨਹੀਂ, ਹਿੰਟ ਨਹੀਂ, ਹਿੰਟ ਤੁਹਾਨੂੰ ਦੇਤੀ ਹੁਣ, ਇੰਨਾ ਤੁਹਾਨੂੰ ਦੱਸਤਾ ਵੀ ਇਹ ਨੰਬਰ ਆਪਣੇ ਵਾਸਤੇ ਖਾਸ ਹੈ ਔਰ ਇਹ ਗੱਡੀ ਵੀ ਆਪਣੇ ਵਾਸਤੇ ਖਾਸ ਹੈ।
ਨਹੀਂ ਯਾਰ, ਤੁਸੀਂ ਨੰਬਰ ਨੂੰ ਛੱਡੋ, ਸੋਨਾ ਇੱਕ ਲੱਖ ਸੱਠ ਹਜ਼ਾਰ ਪੰਜ ਸੌ ਹੋ ਗਿਆ ਜੀ।
ਚਲੋ ਆਪਾਂ ਤਾਂ ਬੁੱਕ
ਬਾਜਵਾ
ਚੰਗੇ ਵੇਲੇ ਕੱਲ ਕੱਲ ਚੰਗੇ
ਕਰ ਲੈਣਾ।
ਚੰਗੇ ਵੇਲੇ ਕੱਲ ਆਪਾਂ ਬੁਕਿੰਗ ਕਰ ਲਈ।
ਵੇਲੇ ਸਾਈ ਦੇ ਆ ਇਹ। ਉਹਨੂੰ ਕਹਿ ਦੇ ਬਾਈ ਨੂੰ, ਕਹਿ ਕੱਲ ਵਾਲੇ ਚ ਕਰਨੇ ਆ।
ਹਾਂ, ਕਹਿਤਾ ਕਹਿਤਾ ਮੈਂ, ਚਲੋ ਕੋਈ ਗੱਲ ਨਹੀਂ।
ਆਹੋ, ਆ ਸਪਿਰਚੁਅਲ ਮਤਲਬ ਇਹਦਾ ਕੋਈ, ਮੈਂ ਕੀ ਕਹਿ ਰਹੀ ਆ, ਕੋਈ ਹਿੰਟ ਵੀ ਦੇਣਾ ਤਾਂ ਕੋਈ ਮਤਲਬ ਕੀ ਕੋਈ ਪਰਮਾਤਮਾ ਦੇ ਨਾਮ ਦੇ ਨਾਲ ਰਿਲੇਟਡ ਹੈ ਕੁਛ ਕਿ ਜਾਂ ਸਾਡੀ ਫੈਮਿਲੀ ਦੇ ਨਾਮ ਦੇ ਨਾਲ ਰਿਲੇਟਡ ਹੈ?
ਫਤਿਹ, ਫਤਿਹ ਥੋੜਾ ਪਿੱਛੇ ਆਓ ਪੁੱਤ। ਹੂੰ ਨਹੀਂ ਨਾ, ਫੈਮਿਲੀ ਦੇ ਨਾਂ ਤੇ ਹੈ ਵੈਸੇ, ਪਰਮਾਤਮਾ ਦਾ ਸਾਰੇ ਪਾਸੇ ਹੁੰਦਾ ਨਾ, ਪਰਮਾਤਮਾ ਆਪਣੇ ਆਪਣੇ ਅੰਦਰ ਵੀ ਹੈਗਾ, ਆਪਾਂ ਨੂੰ ਦਿੱਤੀ ਵੀ ਪਰਮਾਤਮਾ ਨੇ ਹੀ ਹੈ ਨਾ,
ਹਾਂ, ਤੇ ਸਾਨੂੰ ਹਿੰਟ ਤੇ ਦਿਓ,
ਪਤਾ ਨਹੀਂ ਕੀ ਹੈ ਇਹ।
ਕਿਰਪਾ ਪਰਮਾਤਮਾ ਨੇ ਕੀਤੀ ਹੈ।
ਕਿਸ ਚੀਜ਼ ਦੇ ਨਾਲ ਰਿਲੇਟਡ ਹੈ ਇਹਦਾ ਮੀਨਿੰਗ, ਉਹ ਵੀ ਤੇ ਦੱਸੋ ਨਾ।
ਮੈਂ ਹੁਣ ਇਹ ਚੀਜ਼ ਦੱਸਤੀ ਫਿਰ ਤਾਂ ਤੁਹਾਨੂੰ ਪਤਾ ਹੀ ਲੱਗ ਜੂਗਾ।
ਹਣਾ ਤਾਂ ਹੀ ਨੇੜੇ ਲੱਗਣਗੇ ਅਸੀਂ।
ਜਾਂ ਫਿਰ ਐਂ ਕਰੋ, ਜਿਹੜਾ ਅੱਜ ਵਾਲਾ ਵਲੋਗ ਇਸੇ ਰਿਲੇਟਡ ਪਾਓ ਵੀ ਸਾਰਿਆਂ ਨੂੰ ਦੱਸੋ ਸਾਨੂੰ, ਸਾਰਿਆਂ ਦੇ ਕਮੈਂਟ ਕੀ ਆਉਂਦੇ ਨੇ ਹੈ।
ਹੂੰ ਨਹੀਂ, ਫਿਰ ਉਹ ਫਿਰ ਆਪਾਂ ਜਿਹੜੀ ਦੱਸਣੀ ਹੈ ਗੱਲ
ਲੈ ਹੋਰ ਚੱਲ ਦੱਸੋ ਭਾਜੀ, ਦੱਸੋ, ਹਾਰ ਗਏ,
ਹੋਰ
ਹੈਂ ਦੱਸਦਾ
ਹਾਰ ਗਏ। ਹਾਂ,
ਜਿਹੜੀ ਕੁੜੀ ਹਾਰ ਗਈ ਉਹਦੀ ਮਾਂ ਦੀ ਘੱਗਰੀ ਪਾੜ ਗਈ।
ਤੇਰੀ ਮਾਂ ਕਿਹੜਾ ਹੋ ਫਿਰ, ਤੇਰੀ ਵੀ ਸੇਮ ਹੀ ਹੈ ਗੱਲ। ਇੱਧਰੋਂ ਫੜ ਉੱਧਰੋਂ ਫੜੋ, ਇੱਕ ਹੀ ਗੱਲ ਹੈ।
ਦੱਸੋ
ਚਲੋ ਹੁਣ ਜਦੋਂ ਸਹੀ ਰਿਹਾ ਆਪਾਂ ਸਹੀ ਸੋਨਾ ਗੋੜੀ ਚਲਾ ਦਾਂਗੇ।
ਮੈਂ ਦੱਸਾਂ।
ਕੀ ਕਰੀਏ ਭਾਈ, ਹਾਰਨ ਨੂੰ ਨੀ ਜੀ ਕਰਦਾ, ਪਹਿਲੀ ਵਾਰੀ ਮਾਝੇ ਵਾਲੇ ਹਾਰ ਗਏ।
ਗੱਲ ਨਹੀਂ, ਸਾਡੇ ਭਾਜੀ ਤੇ ਜਿੱਤ ਗਏ ਨਾ ਜਿਹੜੇ ਸਾਡੇ ਭਾਜੀ।
ਮਾਝੇ ਦੀ ਮਾਝੇ ਦੀ ਬੁਰੀ ਹਾਰ, ਬੁੱਧੇ ਮੂੰਹ ਵੱਜੇ ਮਾਝੇ ਵਾਲੇ।
ਵੜ ਜਾ ਪਾਪਾ, ਦੱਸੋ ਯਾਰ, ਦੱਸ
ਹੈਂ,
ਕੋਈ ਗੱਲ ਨੀ, ਸਾਡੇ ਸੁਰਿੰਦਰ ਭਾਈ ਨੇ ਤਾਂ ਦੱਸਤਾ ਨਾ ਹੀ
ਦੋ,
ਫਤਿਹ ਬਹੁਤ ਐਕਸਾਈਟਡ ਹੈ।
ਹਾਰੇ ਨਹੀਂ ਹੈਗੇ।
ਦੱਸੋ ਲੈ ਅਕਸ਼ਰ।
ਸੁਰਿੰਦਰ ਭਾਈ ਸਾਡਾ ਹੀ ਭਰਾ ਵਾ ਤੇ ਫਿਰ ਅਸੀਂ ਜਿੱਤ ਗਏ ਅਸੀਂ ਅਸੀਂ
ਹਾਂ, ਸੁਰਿੰਦਰ ਭਾਈ ਸਾਡਾ ਭਰਾ ਹੀ ਜਿੱਤੇ ਹੀ ਆ।
ਐ ਕਿਵੇਂ ਜਿੱਤ ਗਏ?
ਜਿੱਤ ਗਏ ਮਾਝੇ ਵਾਲੇ।
ਲੈ ਹੋਰ।
ਖੂਨ ਚ ਹੈ ਹੀ ਨਹੀਂ ਸਾਡੇ ਹਾਰਨਾ ਮਾਝੇ ਵਾਲੇ ਦਾ, ਕੀ
ਹਾਂ,
ਮੈਂ ਭਾ ਭਾਜੀ ਫਿਰ ਮਾਲਵੇ ਦਾ ਨਾ, ਭਾਜੀ ਮਾਝੇ ਦਾ ਨਹੀਂਗਾ।
ਕਰੀਏ, ਹਾਰ ਮਨਜ਼ੂਰ। ਇੰਨਾ ਦਿਮਾਗ ਤਾਂ ਮਾਝੇ ਵਾਲੇ ਲਾ ਸਕਦੇ ਹੈ।
ਹੂੰ, ਲਾਓ ਫਿਰ ਦਿਮਾਗ। ਲੈ ਆਹ ਦੇਖੋ, ਆਹ ਚੀਟਰ ਚੀਟਰ।
ਨਹੀਂ ਕਹਿੰਦੇ ਤੇ
ਉਹ ਤੇ ਮੰਨ ਗਈ ਚੈਟ ਜੀਪੀਟੀ ਤੇ।
ਨਹੀਂ ਯਾਰ, ਫਿਰ ਤੁਸੀਂ ਇਹ ਤਾਂ ਮਤਲਬ ਹਾਰ ਮੰਨੀ ਹੋਈ ਤੁਸੀਂ ਨੇ। ਚਲੋ ਹੁਣ ਛੱਡੋ, ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਦੀ ਖਾਸੀਅਤ ਕੀ ਹੈ।
ਹੂੰ
ਸਭ ਤੋਂ ਪਹਿਲਾਂ ਤਾਂ ਪੰਜਾਬ ਨੰਬਰ ਹੈ, ਠੀਕ ਹੈ।
ਹੂੰ ਉਹ ਤਾਂ ਹੈਗਾ ਹੀ ਹੈ।
ਉਹ ਤਾਂ ਪਤਾ ਹੀ ਹੈ।
ਹੂੰ ਹਾਂਜੀ ਹਾਂਜੀ ਹੋ ਗਿਆ।
ਇਹ ਬਾਬੇ ਨਾਨਕ ਦਾ ਤੇਰਾਂ ਤੇਰਾਂ, ਬੀ ਦਾ ਮਤਲਬ ਬੈਸਟ, ਡਬਲਯੂ ਮਤਲਬ ਵਿਸ਼, ਠੀਕ ਹੈ, ਬੈਸਟ ਸੰਤਾਲੀ ਤਰਤਾਲੀ।
ਹੂੰ ਵਿਸ਼ੇਸ਼ ਬੈਸਟ ਵਿਸ਼ੇਸ਼।
ਇਹ ਪਰਮਾਤਮਾ ਨੇ ਆਪਾਂ ਨੂੰ
ਆਏ ਕਿੰਨਾ ਆਸਾਨ ਸੀ।
ਨਹੀਂ ਫਿਰ ਅਮਨ ਖੜ ਜਾ ਇੱਕ ਮਿੰਟ।
ਹੂੰ
ਆ ਸਿਰਫ ਆਪਾਂ ਇੱਥੇ ਰੋਂਗ ਸੀ ਆ ਤੇ ਇੱਥੇ ਤੇ ਆਪਾਂ ਕਿਹਾ ਹੀ ਸੀਗਾ ਤੇਰਾ ਤੇਰਾ, ਮੈਂ
ਚਲ ਆਪਾਂ ਖੇਡਣਾ, ਦੱਸ ਕਰ
ਨਹੀਂ ਕਿਹਾ ਤੁਸੀਂ ਨੇ, ਬੋਲਿਆ ਸੀ, ਬਟ ਇਹਦਾ ਮਤਲਬ ਤੁਸੀਂ ਦੱਸਿਆ ਨਹੀਂ ਨਾ।
ਬੋਲੀ ਸੀਗੀ ਤੇਰਾ ਮੈਂ।
ਤੇਰਾਂ ਤੇਰਾਂ ਤੋਂ ਬੋਲੇ ਨਹੀਂ ਤੁਸੀਂ, ਤੇਰਾਂ ਕਿਹਾ।
ਅੰਨੀ ਆਪਾਂ ਕਿੰਨਾ ਨੇੜੇ ਆ ਬੈਸਟ ਵਿਸ਼ੇਸ਼ ਦੇ।
ਹੈਂ, ਇਹ ਗੋਡ ਗਿਫਟ ਹੈ।
ਬਾਕੀ ਇਹ ਤੇ ਵਾਹਿਗੁਰੂ ਸਾਨੂੰ ਗੋਡ ਗਿਫਟ ਹੈ ਵੀ ਬੈਸਟ ਬੈਸਟ ਵਿਸ਼ੇਸ਼
ਹਾਂ,
ਹਾਂ,
ਦਿੱਤੀਆਂ ਹੋਈਆਂ ਪਰਮਾਤਮਾ ਨੇ ਸਾਨੂੰ।
ਠੀਕ ਹੈ। ਨਹੀਂ ਭਾਜੀ ਇਹ ਪਹਿਲਾਂ ਕਹਿੰਦੇ ਮੈਂ ਇੰਨਾ ਇਮੋਸ਼ਨਲ ਹੋ ਗਿਆ ਤੁਹਾਡੀ ਮਤਲਬ ਇਹ ਚੀਜ਼ ਦੇਖ ਕੇ, ਗੱਡੀ ਦਾ ਨੰਬਰ ਦੇਖ ਕੇ ਨਾ, ਹਨਾ।
ਆਓ ਵਾਹਿਗੁਰੂ ਸੱਚਾ ਪਾਤਸ਼ਾਹ ਏਦਾਂ ਹੀ ਮਿਹਰ ਰੱਖੀ ਆਪਣੀ ਸੱਚਾ ਪਾਤਸ਼ਾਹ ਵਾਹਿਗੁਰੂ।
ਹਾਂ, ਤੇ ਇਹ ਜਿਹੜਾ ਸੰਤਾਲੀ ਤਰਤਾਲੀ ਨੰਬਰ ਹੈ, ਇਹ ਸਾਡਾ ਕਰਮ ਵਾਲਾ ਨੰਬਰ ਹੈ। ਇਹਨੇ ਸਾਡੇ ਘਰ 'ਚ ਰੌਣਕਾਂ ਹੀ ਰੌਣਕਾਂ ਲਾਤੀਆਂ, ਠੀਕ ਹੈ।
ਹਾਂ, ਜਦੋਂ ਦੀ ਸਾਡੀ ਉਹ ਸੰਤਾਲੀ ਤਰਤਾਲੀ ਵਾਲੀ ਬਰੀਜ਼ਾ ਆਈ ਨਾ, ਉਹ ਇਹੋ ਜਿਹਾ ਕਰਮਾਂ ਵਾਲਾ ਲੋਹਾ ਵਾਕਿਆ ਉਹ ਕਹਿੰਦੇ ਨੇ ਵੀ ਤੈਨੂੰ ਪੁੱਤੇ ਲੋਹਾ ਕਰਮਾਂ ਵਾਲਾ ਹੋਏ, ਸਾਡਾ ਵਾਕਿਆ
ਹਾਂ,
ਲੋਹਾਂ ਵਾਲਾ, ਹਾਂ, ਕੋਈ ਚੀਜ਼ ਆਉਂਦੀ ਕਰਮਾਂ
ਲੋਹਾ ਕਰਮਾਂ ਵਾਲਾ ਏ।
ਹੂੰ ਹੂੰ
ਵਾਲੀ, ਸਹੀ ਗੱਲ ਹੈ।
ਤੇ ਵੈਸੇ ਅਸੀਂ ਕਦੀ ਵਿਚਾਰ ਨਹੀਂ ਕੀਤੀ ਕਦੀ ਵੀ।
ਇਹ ਚੀਜ਼ ਤਾਂ ਹੈ।
ਹੂੰ
ਅਸੀਂ ਘਰ 'ਚ ਕੋਈ ਵੀ ਚੀਜ਼ ਲਿਆਏ ਨਾ ਪਹਿਲੇ ਦਿਨ ਤੋਂ, ਚਾਹੇ ਉਹ ਪੰਜ ਸੌ ਵਾਲੀ ਸੀ ਤੇ ਚਾਹੇ ਪੰਜ ਹਜ਼ਾਰ ਵਾਲੀ ਸੀ, ਅਸੀਂ ਇਹ ਨਹੀਂ ਵੇਖਿਆ ਕਿ ਅੱਜ ਸ਼ੁੱਕਰਵਾਰ ਹੈ ਕਿ ਅੱਜ ਮੰਗਲਵਾਰ ਹੈ ਕਿ ਅੱਜ ਸ਼ਨੀਵਾਰ ਹੈ।
ਅਸੀਂ ਵਰਨਾ ਆਪਣੀ ਲਿਆਂਦੀ ਸੀ ਪਤਾ ਨਹੀਂ ਸ਼ਨੀਵਾਰ,
ਹਾਂ
ਹੂੰ
ਮੰਮੀ ਕਹਿੰਦੀ ਸ਼ਨੀਵਾਰ ਨਾ ਲਿਆ, ਅਸੀਂ ਕਿਹਾ ਵੀ ਨਹੀਂ ਅਸੀਂ ਵਾਰਾਂ ਵੂਰਾਂ ਦਾ ਕੋਈ
ਔਰ ਸਾਰੀ ਗੱਡੀ ਸਾਡੀ ਸ਼ਾਮ ਨੂੰ ਹੀ ਆਈ, ਹਨੇਰੇ ਪਈ ਆਈਆਂ ਨੇ।
ਹਾਂ, ਹਨੇਰੇ ਪਈ ਆਉਂਦੀ, ਜਿੰਨਾ
ਹਾਂ।
ਹਾਂ, ਹੂੰ।
ਮਰਜ਼ੀ ਜ਼ੋਰ ਲਾ ਲਈ ਵੀ ਦਿਨੇ ਲਿਆਉਣੀ, ਪਰ ਨਹੀਂ ਆਉਂਦੀ ਹੈਗੀ।
ਇੱਕ ਗੱਲ ਹੋਰ, ਆਪਾਂ ਪਿਛਲੇ ਬਲੌਗ ਤੁਸੀਂ ਦੇਖਿਆ ਸੀ ਨਾ, ਆਪਾਂ ਉੱਥੇ ਨੰਬਰ ਪਲੇਟ ਲਵਾਉਣ ਗਏ ਸੀ ਤਾਂ ਉੱਥੇ ਇੱਕ ਆਈ ਟਵੰਟੀ ਗੱਡੀ ਮਿਲੀ ਸੀ ਆਪਾਂ ਨੂੰ, ਤੇ ਉਹਦਾ ਨੰਬਰ ਵੀ ਸੰਤਾਲੀ ਤਰਤਾਲੀ ਸੀਗਾ।
ਹੂੰ
ਤਾਂ ਉਹ ਜਿਹੜੇ ਭਾਜੀ ਸੀਗੇ ਦੁਕਾਨ ਵਾਲੇ, ਉਹ ਕਹਿੰਦੇ ਦੇਖ ਲਓ ਤੁਹਾਡੇ ਨੰਬਰ ਨਾ ਤੁਹਾਡੇ ਮਗਰ ਮਗਰ ਫਿਰ ਰਿਹਾ, ਤੁਰਦਾ ਤੁਹਾਡੇ ਨਾਲ ਨਾਲ, ਹੈ ਨਾ। ਤਾਂ ਮੈਨੂੰ ਆਹ ਚੀਜ਼ ਬਹੁਤ ਜ਼ਿਆਦਾ ਵਧੀਆ ਲੱਗੀ ਕਿ ਵਾਕਈ ਇਹ ਸੀ ਚੀਜ਼ ਜਿਹੜੀ ਹੈਗੀ ਸੰਤਾਲੀ ਤਰਤਾਲੀ ਸਾਡੇ ਵਾਸਤੇ ਕਰਮ ਵਾਲਾ ਨੰਬਰ ਹੈ।
ਸਹੀ ਗੱਲ ਪ੍ਰਧਾਨ, ਵਾਕਿਆ ਤੁਹਾਡੇ ਪੈਰੀ ਹੱਥ ਲਾਉਣੇ ਬਣਦੇ ਅੱਜ, ਬਣਦੇ ਆ।
ਹੂੰ, ਬਣਦੇ ਨਾ, ਚੱਲ ਤੈਨੂੰ ਮਾਫ ਕੀਤਾ।
ਮੈਂ ਵੀ ਕਹਿਣ ਲੱਗੀ ਵੀ ਨਹੀਂ ਪ੍ਰਧਾਨ, ਇਸ ਵਾਰ ਨਹੀਂ ਅਗਲੀ ਵਾਰ ਸਹੀ।
ਲੈ ਕਿਉਂ ਪੈਰੀਆਂ ਖਲਾਨਾ, ਤੂੰ ਵੀ ਛੋਟੀ ਹੋ ਜਾਏਂਗੀ।
ਹੂੰ, ਹਾਂ,
ਵੱਡੇ ਵੱਡੇ ਤਾਂ ਕਦੇ ਸੋਚਿਆ ਨਹੀਂ ਆਪਣੇ ਪਰਿਵਾਰ ਦੇ ਵਿੱਚ ਹੀ।
ਚਲੋ।
ਲਓ ਜੀ, ਕੱਲ ਰਾਤ ਇੱਕ ਵਾਰ ਕੜੀ ਕੱਲੀ ਇੱਥੇ ਖੜੀ ਸੀ, ਮੈਂ ਕਦੀ ਲਓ ਜੀ ਤੈਨੂੰ, ਲਓ ਜੀ ਤੈਨੂੰ।
ਤਰਸ ਜਿਹਾ ਆਉਂਦਾ ਜਦੋਂ ਬਾਹਰ ਖੜੀ ਹੁੰਦੀ ਹੈ।
ਹੋਰ ਕੱਲ ਮਾੜੀ ਕਹਿੰਦੀ ਕਹਿੰਦੀ ਮਾਸੀ
ਆਹ ਕੀ ਹੋਇਆ ਦੇ?
ਹੂੰ।
ਇੰਨੇ ਪੈਸੇ ਲਾ ਕੇ, ਕਹਿੰਦੀ ਇੱਕੀ ਬਾਈ ਲੱਖ ਤੁਸੀਂ ਲਾ ਕੇ ਤੇ ਕਹਿੰਦੀ ਇਹਨੂੰ ਐਂ ਛੱਡ ਕੇ ਤੇ ਕਵਰ ਕੁਵਰ ਕਿਉਂ ਨਹੀਂ ਪਾਉਂਦੇ? ਮੈਂ ਕਿਹਾ ਕਵਰ ਪਾ ਦੇ, ਪਤਾ ਕਿਵੇਂ ਲੱਗੂਗੀ ਕਾਲੀ ਗੱਡੀ।
ਇੱਕ ਗੱਲ ਹੋਰ, ਆਪਾਂ ਇਹ ਨਾ ਜਲਦੀ ਇੱਥੇ ਸ਼ੈੱਡ ਪਾਵਾਂਗੇ। ਸ਼ੈੱਡ ਪਾ ਲਾਂਗੇ ਆਪਾਂ ਸਸਤਾ ਜਿਹਾ, ਕਿਉਂਕਿ ਆਪਾਂ ਜ਼ਿਆਦਾ ਪੈਸੇ ਲਾਉਣਾ, ਕਿਉਂਕਿ ਆਪਾਂ ਘਰ ਨੂੰ ਵੀ ਆਪਣੇ ਨੂੰ ਨਾ ਰੈਨੋਵੇਟ ਕਰਾਉਣਾ ਹੁਣ ਦੁਬਾਰਾ ਤੋਂ ਇਹਨੂੰ।
ਹੂੰ
ਵਧੀਆ ਕਰਕੇ ਬਣਾਉਣਾ ਹੈ।
ਹਾਂ,
ਤੇ ਇਸ ਕਰਕੇ ਆਪਾਂ ਜ਼ਿਆਦਾ ਪੈਸੇ ਲਾਵਾਂਗੇ, ਸ਼ੈੱਡ ਜਾਂ ਬਣਾ ਦਾਂਗੇ ਟੈਂਪਰੇਰੀ ਸ਼ੈੱਡ।
ਕਿਉਂਕਿ ਕਿਹੜਾ ਜ਼ਿੰਦਗੀ ਦਾ ਮਕਸਦ ਨਾ ਸਭ ਤੋਂ ਵੱਡਾ ਜਿਹੜਾ ਉਹ ਸਾਡਾ ਟਾਰਗੇਟ ਚੱਲ ਰਿਹਾ, ਜਿੱਧਰ ਸਾਡਾ ਉਹ ਟਾਰਗੇਟ ਫਤਿਹ ਹੋ ਗਿਆ, ਸਮਝ ਲਓ ਵੀ ਉਦੋਂ ਆਪਣੀ ਗੱਡੀ ਲੀਹ ਤੇ ਚੜ ਗਈ ਹੈ।
ਹਾਂ ਹਾਂ ਹਾਂ,
ਜੇ ਗੱਡੀ ਲੀਹ ਤੇ ਚੜੀ ਨਹੀਂ ਹੈਗੀ ਹਜੇ ਤਾਂ ਇਹ ਛੋਟੇ, ਹਾਂ ਹਾਂ, ਮਤਲਬ ਕਿ ਇਹ ਤਾਂ ਸਾਡੇ ਛੋਟੇ ਛੋਟੇ ਸੁਪਨੇ ਨੇ, ਸਾਡੇ ਸ਼ੌਂਕ ਨੇ ਜਿਹੜੇ ਆਪਾਂ ਪੂਰੇ ਕਰਨ ਲੱਗੇ ਹੋਏ ਆ, ਵੀ ਕਿਤੇ ਇਹ ਨਾ ਹੋਵੇ ਕਿ ਆਪਾਂ ਪੂਰੇ ਹੋ ਜਾਈਏ, ਸਾਡੇ ਸ਼ੌਂਕ ਨਾ ਪੂਰੇ ਹੋਣ ਨਾ।
ਚੰਗੀ ਤਰ੍ਹਾਂ ਜੜੀ ਚੜੀ ਹੈ ਤੇ ਬਟ ਹਜੇ ਮਤਲਬ ਇੰਨੀ ਚੰਗੀ ਤਰ੍ਹਾਂ ਨਹੀਂ ਚੜੀ ਹੈਗੀ। ਹਾਂ,
ਤੇ ਪਰ ਜਿਹੜਾ ਮੇਨ ਟੀਚਾ ਸਾਡੀ ਜ਼ਿੰਦਗੀ ਦਾ ਉਹ ਮਿਥਿਆ ਹੋਇਆ ਸੀ ਸਾਰੇ ਪਰਿਵਾਰ ਨੇ, ਤੇ ਜਿੱਦਣ ਪਰਮਾਤਮਾ ਨੇ ਸਾਡਾ ਉਹ ਕੰਮ ਫਤਿਹ ਕਰਤਾ ਨਾ, ਤੇ ਮੈਂ ਕਹਿੰਦੀ ਵੀ ਸਾਰੀ ਉਮਰ ਹੀ ਪਰਮਾਤਮਾ ਦੇ ਵੈਸੇ ਵੀ ਸ਼ੁਕਰਗੁਜ਼ਾਰ ਆ, ਤੇ ਮਤਲਬ ਕਿ ਸਾਨੂੰ ਇਹ ਹੋ ਜਾਊਗਾ ਕਿ ਵਾਕਈ ਰੱਬ ਨੇ ਸਾਡੀ ਬਾਂਹ ਨਹੀਂ ਫੜੀ, ਸਾਨੂੰ ਜੱਫੀ ਪਾਈ ਹੋਈ ਹੈ ਕਿ ਨਹੀਂ।
ਸਹੀ ਗੱਲ ਹੈ। ਹਾਂ ਹਾਂ, ਬਹੁਤ ਜ਼ਿਆਦਾ ਨੇੜੇ ਹੋ ਕੇ ਸੁਣਿਆ ਸਾਨੂੰ। ਹਾਂ
ਹਾਂ ਹਾਂ, ਪਰ ਇਹਦੇ ਵਾਸਤੇ ਕਹਿੰਦੇ ਨਾ ਵੀ ਮਿਹਨਤ ਕਰਨੀ ਪੈਣੀ ਹੈ, ਤੇ ਮਿਹਨਤ ਮਿਹਨਤ ਸਾਡੀ ਜਾਰੀ ਹੈ।
ਹਾਂ, ਤੇ ਉਹ ਮਿਹਨਤ ਸਾਡੀ ਜਾਰੀ ਹੈ। ਠੀਕ ਹੈ, ਤੇ ਜਲਦੀ ਕੁਛ ਨਾ ਕੁਛ ਕੁਛ ਨਵਾਂ ਕਰਕੇ ਦਿਖਾਵਾਂਗੇ ਤੁਹਾਨੂੰ ਵੀ ਸਾਰਿਆਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਠੰਡ ਪਤਾ ਕਿੰਨੀ ਹੈ?
ਤੇ ਇੱਧਰ ਆ ਦੋ ਫਰੈਂਡ ਬੈਠੇ ਨੇ ਆਪ 'ਚ। ਹਾਂ ਬਈ, ਪਤਾ ਲੱਗ ਗਿਆ ਪੁੱਤ ਹੁਣ ਕੀ ਚੀਜ਼ ਹੈ ਉਹ?
ਹਾਂ, ਪੰਜਾਬ।
ਹੂੰ ਹੂੰ
ਤੇਰਾਂ ਬਾਬੇ ਨਾਨਕ ਦਾ ਬੈਸਟ ਉਹ ਬੈਸਟ ਏਸਿਸ
ਹਾਂ ਹੂੰ
ਹਾਂ,
ਹੂੰ
ਵਿਸ਼ੀ ਦਾ ਉਹ ਤਰਤਾਲੀ, ਹਾਂ
ਤੇ ਨੰਬਰ
ਸੰਤਾਲੀ ਤਰਤਾਲੀ।
ਤਰਤਾਲੀ ਤਰਤਾਲੀ ਠੀਕ ਹੈ, ਫਤਿਹ ਕੰਮ।
ਤਰਤਾਲੀ ਤਰਤਾਲੀ। ਸੱਤ
ਰਿੱਧਮਨ ਉਹ ਕੰਮ ਕਰਦਾ ਰੋਜੀ ਰੋਜ਼ ਖਿਲਾਫ। ਸਕੂਟਰੀ ਦੀ ਸ਼ੈੱਡ ਦੀ ਸੈਟਿੰਗ ਕਰਨੀ ਸੀ, ਪਰ ਉੱਥੇ ਮੈਨੂੰ ਲੱਗਦਾ ਗੱਡੀ ਕਰਕੇ ਆਉਂਦੀ ਨਹੀਂ ਹੈਗੀ ਨਾ।
ਇਹ ਸ਼ੈੱਡ ਆਪਾਂ ਬਣਾ ਲਾਂਗੇ ਨਾ ਹੁਣ ਥੋੜਾ ਜਿਹਾ, ਮੈਂ ਤੁਹਾਨੂੰ ਆਪਾਂ ਉਹ ਕਰਨਾ ਹੈ, ਇਹ ਸ਼ੈੱਡ ਧਰਦੇ ਆਪਾਂ, ਮੈਂ ਕਿਹਾ ਨੋਰਮਲ ਜਿਹਾ ਬਣਾ ਲੈਂਦੇ ਆ, ਕੋਈ ਤਗੜਾ ਨਾ ਬਣਾਈਏ ਹਜੇ।
ਨਹੀਂ, ਅਜੇ ਤਾਂ ਭਾਈ ਤਗੜਾ ਬਣਾਉਣ ਚ ਫਾਇਦਾ ਵੀ ਨਹੀਂ।
ਹਾਂ, ਇੱਕ ਮਤਲਬ ਗੱਡੀ ਹੁਣ ਮੀਂਹ ਕਣੀ 'ਚ, ਧੁੱਪ 'ਚ, ਧੁੰਦ
ਦਸ।
ਹਾਂ,
'ਚ ਹਨਾ, ਉਹਦੀ ਸੇਫਟੀ ਵਾਸਤੇ ਥੋੜਾ ਮੋਟਾ ਕਰ ਲਈਏ।
ਹੋਰ
ਫਤਿਹ ਖਿੱਚੋ ਓਏ ਰਿਦਮਨ, ਆਓ ਫਿਰ ਬਾਸੀ ਦੇ ਮਾਨ ਦਾ ਜ਼ੋਰ ਪਤਾ ਲੱਗੂ ਅੱਜ।
ਪਤਾ ਕੀ ਲੱਗਦਾ ਫਿਰ ਤੇ ਜਾ ਧੱਕਾ ਲਾ ਉਹਨੂੰ।
ਅੱਜ ਜ਼ੋਰ ਪਰਖਿਆ ਜਾਣਾ ਤੁਹਾਡਾ, ਮਾਨੋ ਮਾਨ ਆਏ।
ਪੂਰਾ ਨਹੀਂ। ਚਲੋ
ਅੱਛਾ, ਇਹ ਮਾਨ ਨੇ ਇਹ ਕੱਦੂ ਖਾਂਦਾ ਮਾਨ।
ਖਿੱਚੋ ਓਏ,
ਓਏ ਮਾਨ ਸਾਹਿਬ, ਕੀ ਖਾਦਾ ਇਹ ਗੱਲ ਫਿਰ?
ਅੱਜ ਪਤਾ ਲੱਗੂ ਤੇਰੇ ਦੁੱਧ ਵਾਲੇ ਕੱਦੂ ਦਾ। ਖਿੱਚਦੇ ਕੰਮ।
ਜ਼ੋਰ ਨਹੀਂ ਲੱਗ ਰਿਹਾ, ਉਧਰ ਦੀ ਜਾ, ਉਧਰ ਦੀ ਜਾ। ਓਏ ਹੌਲੀ ਹੌਲੀ ਹੌਲੀ,
ਮੈਟ ਵੀ ਨੀਚੇ ਆ ਗਿਆ।
ਮੈਂ ਤਾਂ ਨੀਚੇ ਆ ਗਿਆ।
ਮੈਟ ਤੇ ਪੁੱਤ ਆਪ ਹੀ ਲਿਆਂਦਾ ਨੀਚੇ।
ਬੱਲੇ ਬੱਲੇ
ਬਲੇ ਤੇਰੇ ਬਲੇ ਤੇਰੇ।
ਜੀਓ ਮੋਦੀ।
ਜੀ ਓ ਮੋਦੀ ਦੇਖੀ
ਓਏ
ਓਏ ਹੌਲੀ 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 ਫਤਿਹ।
ਉਹਨੂੰ ਪਤਾ ਥੋੜਾ ਜਿਹਾ
ਮੈਂ ਤਾਂ ਬੜਾ ਕਰਦੀ।
ਕੀ ਹੱਥ ਮੋਦੀ
ਇੱਕ
ਅਰੇ ਮੰਮਾ, ਅਮਾ,
ਕਰੈਕ ਪੈ ਗਿਆ।
ਹਾਂ,
ਅੱਜ ਗੱਡੀ ਦੀ ਖੁਸ਼ੀ ਚ ਪਟਾਕੇ ਪੈਣਗੇ।
ਲੈ ਗੱਡੀ ਦੀ ਖੁਸ਼ੀ ਚ ਪਟਾਕੇ ਪਾਈ ਜਾਣੇ ਨੇ।
ਓਏ ਭਾਈ,
ਪਟਾਕੇ ਤਾਂ ਪਾਇਆ ਕਰਕੇ ਬਸ ਕਰੋ।
ਨਾਲ ਹੋਣਾ ਹੈਂ,
ਓਏ ਫਤਿਹ ਨਾ ਪੁੱਤ,
ਹੂੰ ਨਹੀਂ, ਥੋੜਾ ਇਧਰ ਨੂੰ ਕਵਰ
ਉਹ ਵੀ ਨਾਲ ਹੋਣਾ।
ਨਹੀਂ ਜਮਾ ਨਹੀਂ, ਨਾ ਲਾਇਓ।
ਕਰੋ, ਇਧਰ ਨੂੰ ਕਵਰ।
ਤੇ ਇੱਕ ਚੀਜ਼ ਹੋਰ ਅਮਨ, ਸਕੂਟੀ ਕਿੱਥੇ ਖੜਾਇਆ ਕਰਾਂਗੇ
ਹੂੰ ਕੋਈ ਗੱਲ ਨਹੀਂ।
ਓਏ ਕੀ ਖੇਡੀ ਹੈ?
ਸਕੂਟਰੀ ਦਾ ਕਵਰ ਮਿਲਦਾ, ਉਹ ਲੈ ਆਓ।
ਯਾਰ? ਸਭ ਕੁਝ ਕੀ ਕਰਨਾ ਯਾਰ।
ਉਹ ਤਾਂ ਕਿੰਨੇ ਦਾ ਮਿਲਣਾ? ਦੋ ਤਿੰਨ ਸੌ ਦਾ ਕਵਰ ਮਿਲ ਜਾਣਾ।
ਆ ਲਓ, ਆ ਕਵਰ ਪਾ ਲਓ ਸਕੂਟੀ ਤੇ।
ਹੋਰ ਉਹ ਪਾ ਦਿਆ ਕਰੋ ਉੱਤੇ।
ਇਹ ਕੀ ਹੈ?
ਇਹ ਰਾਜੇ ਦਾ ਵਿਚਾਰੇ ਦਾ ਉਹ ਸਰਾਣੇ ਦਾ ਕਵਰ।
ਹੂੰ, ਕਵਰ ਕਹਿੰਦਾ ਸੀ ਭੇਜਿਓ ਨਾ ਹਨਾ।
ਪਤਾ ਤੁਸੀਂ ਚਲੋ, ਤੁਹਾਡਾ ਤੇ ਕੋਈ ਕੰਮ ਨਹੀਂ।
ਫੇਰ ਦੇ
ਚਲੋ ਸਾਨੂੰ ਸਾਂਭ ਲੈਣ ਦੋ।
ਤੁਹਾਨੂੰ ਤਾਂ ਬੜਾ ਆਂਦਾ ਏਦਾਂ।
ਚਲੋ ਜੀ, ਫਤਿਹ ਵਾਸਤੇ ਲੈ ਕੇ ਆਏ ਆਪਾਂ ਫਾਈਟਰ ਜੈਟ ਤੇ
ਤੇ ਤੈਨੂੰ ਪਤਾ ਹੈ। ਹਾਂਜੀ।
ਦੇਖੋ ਜੀ ਗਾਇਸ।
ਦੇਖੋ ਗਾਇਸ, ਹੁਣ ਫਤਿਹ ਚਲਾ ਕੇ ਦਿਖਾਊਗਾ ਤੁਹਾਨੂੰ। ਬਹੁਤ ਸੋਹਣੀ ਬੈਲੈਂਸਿੰਗ ਕਰਦਾ ਫਤਿਹ, ਦੇਖੋ। ਉਹ ਲੈ ਬਸ ਫਤਿਹ, ਹੇਠੀ ਕਰਾ ਦੇ ਤੂੰ। ਉਹ ਲਓ ਜੀ, ਕੰਟਰੋਲ ਫਤਿਹ ਦੇ ਹੱਥ 'ਚ ਆ ਪੂਰਾ ਜਹਾਜ਼ ਦਾ।
ਓਏ ਓਏ,
ਉਹ ਲੈ ਚਿਪ
ਮੈਂ ਹੀ ਨਹੀਂ ਕੀਤਾ ਪਹਿਲਾਂ, ਇੰਨਾ ਸੋਹਣਾ ਲਾਇਆ ਸੀ।
ਚੱਲ ਚੜਾ ਪਰ ਚੜੋ ਗਾਇਸ, ਖੜ ਜਾ, ਨੂੰ ਬੰਦ ਤਾਂ ਕਰ।
ਚੱਲ ਜੂਗਾ ਪੁੱਛਿਆ।
ਚੱਲ ਰਹੀ ਹੈ। ਓਏ, ਇਹਨੂੰ ਉੱਤੇ ਕਰ।
ਹਾਂ
ਉਹ ਨੀਚੇ ਕਰ,
ਅੰਧਾ ਧੁੰਦ ਚੱਲ
ਨੀਚੇ ਕਰ।
ਪਨੀਰ, ਤੂੰ ਤਾਂ ਅੰਧਾ ਧੁੰਦ ਭਜਾ ਰਿਹਾ।
ਉਹਨੂੰ ਕਹਿੰਦਾ ਕਰ, ਨੀਚੇ ਕਰ ਇਹਨੂੰ।
ਤੂੰ ਕੀ ਹੁੰਦਾ?
ਉਹਨੂੰ ਬਾਰ-ਬਾਰ ਵੀ ਇਹਨਾਂ ਨੂੰ ਔਨ ਆਫ ਪੈ ਐਸੀ ਤੈਸੀ ਕਰੀ ਔਨ ਆਫ।
ਕੀ ਲੱਭਣਾ ਹੈ?
ਇਹ ਮੋਡ ਬੰਦ ਕਰ ਜਾ, ਇੱਧਰ ਨਾ ਤੂੰ ਸੋਚ ਨਾ ਕਰ ਉੱਥੇ।
ਵਿਹੜੇ ਚ ਲਾਓ, ਬਾਹਰੇ ਖੁੱਲੀ ਥਾਂ ਤੇ।
ਬਸ ਬਸ, ਹੁਣ ਸਹੀ ਉੱਡ ਰਿਹਾ।
ਯਾਰ, ਓਏ, ਇੱਧਰ ਡਾਲ ਯਾਰ।
ਤਾ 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 ਪਰ ਨਹੀਂ ਚੱਲ ਚੱਲ।
ਫਲਿੱਪ ਮਾਰ, ਫਲਿੱਪ।
ਫਲਿੱਪ ਕਰ ਰਿਹਾ ਉਹ।
ਹਾਂ,
ਅੱਗੇ ਕਰ ਇੱਧਰ।
ਹਾਂ ਹਾਂ, ਠੀਕ ਹੈ, ਠੀਕ ਹੈ।
ਚਲਾਨ ਦੀ
ਲੈ ਅੱਗੇ। ਹਾਂ, ਵਾਓ,
ਹਾਂ।
ਹੁਣ ਹਿਸਾਬ ਆਇਆ ਨਹੀਂ ਤੇ ਤਾਂ ਜਾ ਕੇ ਹਨਾ।
ਓ ਮੈਂ ਤਾਂ ਸੀ ਫਲਿੱਪ।
ਖੜ ਜਾ ਇੱਕ ਮਿੰਟ। ਉਹ ਕਿੱਧਰ ਜਾਈਏ ਫਿਰ? ਇੱਧਰ ਆ।
ਬੈਕ ਲਿਆ, ਬੈਕ।
ਓਏ, ਕਿੱਥੇ? ਉਧਰ ਕਿੱਧਰ ਆ ਗਏ ਤੁਸੀਂ?
ਕਿਵੇਂ?
ਕੀ ਕਰੇ?
ਪਾਣੀਆਂ ਗਰਮ ਪਜਾਮੀਆਂ ਤੇ ਕਰਦੀ ਬਦਮਾਸ਼ੀ।
ਹਾਂ, ਤੇਰੇ ਵਾਲਾ ਕੰਮ ਹੈ ਫਤਿਹ ਉਹ।
ਮੈਂ ਕਿਹੜਾ ਪਾਣਾ?
ਹੋਰ ਤੂੰ ਬ- ਗਰਮ ਪਜਾਮੀ ਪਾਉਂਦਾ ਨਹੀਂਗਾ?
ਦਿਖਾਈ ਭਾਈ ਆ ਤੂੰ ਆ ਜਾ ਅੰਦਰ ਉਹਦੇ ਆ।
ਕਿੱਥੇ ਆਈ? ਇਹ ਹੈ ਤਾਂ
ਓਯੋ, ਫਤਿਹ ਦੇ ਉੱਪਰ ਆ ਗਿਆ ਇਹ ਬੋਲੀ।
ਮੈਂ ਦੇ ਦੀ ਆਹ ਇੱਧਰ ਦੀ ਚਲੀ ਕਰੀ ਹੈ।
ਬਾਤ ਫਤਿਹ ਦੇ ਨਾਂ ਤੇ ਪੈ ਗਈ ਭਾਈ ਇਹ।
ਦੇਖਾ ਅੰਦਰ ਇਹ ਫਤਿਹ ਦੇ ਨਾਲ ਭਾਈ ਆਹ ਸੌਣ ਦਾ ਬੜਾ ਮਜ਼ਾ ਆਉਂਦਾ।
ਅੱਛਾ,
ਇਹ ਜਿਹੜਾ
ਇੱਧਰ ਕੁਰਸੀ ਪਿੱਛੇ ਕਰ ਥੋੜੀ ਜਿਹੀ, ਅੱਗੇ ਕਰ ਥੋੜੀ ਜਿਹੀ, ਕਿੱਥੇ ਕਰ ਰੱਖੀ?
ਮੈਂ ਹੋਰ ਕੀ ਕਰਾਂ?
ਹਾਂ।
ਓਕੇ, ਦੇਖੋ।
ਹਾਂ ਵੀ ਬਦਮਾਸ਼ੋ,
ਹੂੰ
ਠੀਕ ਹੈ।
ਕਿਵੇਂ ਹੋ?
ਬਦਮਾਸ਼ ਕਿਉਂ?
ਦਮੂ ਨਹੀਂ ਜਾ ਰਹੀ।
ਕਿਉਂ ਕੀ
ਅਸੀਂ ਕੀ ਇਹਦੀ ਜ਼ਮੀਨ ਦੱਬ ਲਈ?
ਹੂੰ ਪਾਉਣੀ ਹੈ ਗਰਮ ਪਜਾਮੀ ਆ ਤੇ ਕਰਨੀ ਬਦਮਾਸ਼ੀ ਹੈ।
ਹਾਂ। ਹੂੰ ਕਰਨੀ ਆ ਬਦਮਾਸ਼ੀ ਹੋਰ ਤੇ ਬਦਮਾਸ਼ੀ ਗਰਮ ਪਜਾਮੀ ਪਾ ਕੇ ਹੋਣੀ ਹੈ।
ਹੂੰ
ਚਲੋ ਪ੍ਰਧਾਨ ਸਾਹਿਬ, ਆਈਫੋਨ ਮੇਰਾ ਹੀ ਬੰਦ ਹੋਇਆ ਪਿਆ।
ਇਹਦੇ ਚ ਲੀਡ ਨਹੀਂ ਜਾਂਦੀ ਆਈਫੋਨ ਵਾਲੀ। ਹਾਏ ਤੇ ਲੈ ਆਉਣੀ ਸੀ।
ਮਿਰਚ ਵਾਲੀ ਤਾਂ ਨਹੀਂ ਦਾਲ?
जी।
ਜ਼ਿਆਦਾ ਮਿਰਚ ਵਾਲੀ ਤਾਂ ਨਹੀਂ ਦਾਲ?
ना, ठीक है, टेस्ट कर लो।
ਠੀਕ ਹੈ, ਤੇ ਮਿਕਸ ਕਿਹੜੀ ਬਣਾਏਗਾ?
अभी तो कल दाल ही बना रहा हूँ तीन बार।
ਠੀਕ ਹੈ। ਲਓ ਜੀ, ਅਸੀਂ ਸੰਗਰੂਰ ਜਾਣ ਤੋਂ ਪਹਿਲਾਂ ਪਹਿਲਾਂ ਸੋਚਿਆ ਕਿ ਦਾਲ ਬਣਵਾ ਲਈਏ ਰਾਜੂ ਕੋਲੋਂ। ਰਾਜੂ ਲੰਬਾ ਟੂਰ ਕਰਦਾ ਤੂੰ ਨਾ ਉਸ ਸ਼ੁਰੂ ਨਾ।
ਹੁਣ ਅੱਗੇ ਤੱਕ ਜਾਵਾਂਗੇ ਫਾਟਕ, ਫਿਰ ਵਾਪਸੀ ਆਕੇ ਫਿਰ ਪੁਲ ਚੜਾਵਾਂਗੇ।
ਹਾਂ, ਫਿਰ ਉਧਰ ਜਾਏਗਾ ਬਾਜ਼ਾਰ ਚ
साढ़े चार बजे गिरसैन चौक, पाँच बजे रेलवे स्टेशन, छः बजे डाकखाना, नौ बजे पिरावला गेट, साढ़े नौ
ਪੁਲ ਚੜ੍ਹ ਕੇ ਫਿਰ।
ਸਾਡੇ ਨਾਲ ਤਾਂ ਰਾਜੂ ਦਾ ਟਾਈਮ ਪੱਕਾ।
बजे।
ਹੂੰ
हाँ टाइम।
ਵਧੀਆ ਫਿਰ ਵੇਟ ਕਰ ਹੁੰਦਾ ਅਗਲਾ ਕਿ ਨਹੀਂ?
हाँ हाँ हाँ, सब पक्के है।
ਹੋਰ
ਤੇ ਸਾਰੇ ਉਤਰੇ ਹੈ।
ਸਾਰੇ ਉਤਰੇ ਹੌਲੀ ਹੌਲੀ।
ਫਤਿਹ ਨੇ ਕੀ ਖਾਣਾ ਹੈ?
ਪਤਾ ਨੇ ਕੁੱਟ ਖਾਣੀ।
ਪਤਾ ਨਹੀਂ ਖਾਣਾ ਹੈ।
ਦਾਲ ਖਾਣੀ, ਦਾਲ ਖਾਣੀ।
इसमें इंजन कौन सा लगा रखा है?
इंजन नहीं है, बैटरी है,
बैटरी वाला है।
पर इंजन से तो कम नहीं है।
हाँ, ਤੂੰ ਕਿਹੜਾ ਘੱਟ ਇੰਜਨ?
ਹਾਂ, ਤੂੰ ਵੀ ਕਿਸੇ से कम नहीं है ਰਾਜੂ। तू भी सलमान खान से कम नहीं है राजू।
ਇਹਦਾ ਵੀ ਇਹਦਾ ਵੀ ਹਾਰਸ ਪਾਵਰ ਵਾਲਾ ਇੰਜਨ ਲੱਗਿਆ ਹੋਇਆ।
लो जी, बिना मिर्च का।
एक में वो डाल देना थोड़ी सी, है ना?
राजू, बस वाला टेस्ट आएगा इसमें?
ये भी बिना ਮਿਰਚ ਹੈ ਨਾ।
आके देख लो, बिना मिर्च की बनाया हूँ।
हाँ।
नहीं, मिर्च वाला बना दो एक।
ठीक।
मैं ਤਿੰਨ ਚ ਹੀ ਆਇਆ ਕੰਮ।
राजू, इसने कम डाल दिया राजू इसमें।
कोई बात दूसरे में जा रही है बस।
हम्म वो मेरे को तो कम मिलेगा ना।
नहीं। अच्छा, एक दाल और बनाने।
हम्म
एक दाल और बना दो, इसमें हरी मिर्ची, प्याज वगैरह अच्छा डाल देना।
ठीक है।
दाल कम मत कर देना, दाल भी बराबर करना।
आलू।
ਬਸ
ਹਾਂ।
ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਦਾਲ ਆਪਣੇ ਵਾਸਤੇ ਕਰਾਰੀ। ਇਹ ਬੰਦੇ ਘੱਟ ਮਿਰਚਾਂ ਖਾਣ ਵਾਲੇ ਨੇ।
ਹੂੰ ਅਸੀਂ ਆਪ ਹੀ ਬਹੁਤ ਤਿੱਖੇ ਆਏ ਆ।
ਹੂੰ ਹੂੰ ਤੈਨੂੰ ਵੀ ਨਹੀਂ ਮਿਲਿਆ ਅਮਨ ਬਿੰਦਰ?
ਕੀ ਲੈਣਾ?
ਲੈਣਾ ਨਹੀਂ?
ਲੈਣਾ ਨਹੀਂ ਬਿੰਦਰ? ਲੈਣਾ।
ਫਿਰ ਇੱਕ ਦੋ ਕਹਿੰਦੇ ਹੁਣ।
ਭਈਆ ਦੋ।
दो, ये तो मिर्च वाला बनाया है ना।
ਮੇਰੇ ਮਿਰਚ ਵਾਲਾ ਬਣਾ ਦੋ।
अच्छा, कोई।
ਲਿਆਓ ਜੀ।
लो।
राजू, मुझे भी डाल दो ना। मेरी कौन सी दुश्मनी तेरे साथ है?
लो जी लो। नहीं, लो। आपकी दुकान है, जितना मर्जी खाओ।
ਹੁਣ ਦਿਲ ਦਾ ਖੁੱਲਾ ਬੰਦਾ ਇਹ ਹੈ।
ਤਾਂ ਹੀ ਰੱਬ ਨੇ ਰੰਗ ਭਾਗ ਲਾਏ ਆ।
ਹਾਂ, ਦਿਲ ਦਾ ਖੁੱਲਾ ਹੈ।
ਹੋਰ ਜੇ ਦਿਲ ਦਾ ਖੁੱਲਾ ਤਾਂ।
ਬਟ ਇਹ ਜਿਹੜਾ ਉਹ ਸੀਗਾ ਆਪਣਾ ਫਰੂਟ ਜਦੋਂ ਵੇ ਕਰ ਦਿੰਦਾ ਸੀਗਾ, ਵੇਚਦਾ ਹੁੰਦਾ ਸੀਗਾ।
ਉਹ ਲੜਦਾ ਬਹੁਤ ਸੀ ਆਪਣੇ ਨਾਲ ਇਹ।
ਹਾਂ, ਉਦੋਂ।
ਹੋਰ ਤਾਂ ਹੀ ਤੇਰਾ ਕੰਮ ਉਹ ਬੰਦ ਕਰ ਗਿਆ ਅੰਨੇ ਤੂੰ।
नहीं नहीं, हुन भी कहाँ याद करते फ्रूट के काम आए कर लो, लेकिन मैं करना ही नहीं है।
ਹੂੰ ਨਹੀਂ।